ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲਬਾਤ ਕਰਾਂਗੇ ਪੋਸ਼ਨ ਟਰੈਕਰ ਨਾਲ ਸੰਬੰਧਿਤ ਇੱਕ ਨਵੀਂ ਸਮੱਸਿਆ ਜਿਹੜੀ ਕੁੜੀਆਂ ਨੂੰ ਆ ਰਹੀ ਹੈ, ਸੈੱਟ ਡੇਟ ਐਂਡ ਟਾਈਮ ਦੀ। ਸੋ ਉਹਦੇ ਨਾਲ ਸੰਬੰਧਿਤ ਗੱਲਬਾਤ ਕਰਾਂਗੇ। ਇਹਦੇ ਵਿੱਚ ਜਿਹੜਾ ਸੈੱਟ ਡੇਟ ਐਂਡ ਟਾਈਮ ਜਿਹੜਾ, ਉਹਦੇ ਵਿੱਚ "Your system clock is incorrect" ਇਹ ਲਿਖਿਆ ਆ ਰਿਹਾ ਹੈਗਾ ਕਿ ਤੁਹਾਡਾ ਸਿਸਟਮ ਕਲੌਕ ਜਿਹੜਾ ਹੈਗਾ ਉਹ ਸਹੀ ਨਹੀਂ ਹੈਗਾ। "Please set your clock to the current date and time." ਆਪਣਾ ਜਿਹੜਾ ਕਲੌਕ ਆ ਉਹਨੂੰ ਹੁਣ ਵਾਲੇ ਡੇਟ ਐਂਡ ਟਾਈਮ 'ਤੇ ਤੁਸੀਂ ਸੈੱਟ ਕਰੋ, ਠੀਕ ਹੈ। ਅਤੇ ਓਕੇ ਕਰਦੇ ਆ ਤਾਂ ਪੋਸ਼ਨ ਟਰੈਕਰ ਬੰਦ ਹੋ ਜਾਂਦਾ। ਸੋ ਇਸ ਸਮੱਸਿਆ ਦਾ ਹੱਲ ਆਪਾਂ ਕਿਵੇਂ ਕਰਨਾ, ਉਹ ਅੱਜ ਆਪਾਂ ਦੇਖਾਂਗੇ। ਸਭ ਤੋਂ ਪਹਿਲਾਂ ਤੁਸੀਂ ਜਿਹੜਾ ਬੈਕ ਜਾਓਗੇ, ਬੈਕ ਜਾ ਕੇ ਤੁਸੀਂ ਸੈਟਿੰਗਸ ਨੂੰ ਓਪਨ ਕਰੋਗੇ। ਸੈਟਿੰਗਸ ਦੇ ਵਿੱਚ ਜਾ ਕੇ ਜਿਹੜਾ ਤੁਸੀਂ ਸਿਸਟਮ ਨੂੰ ਓਪਨ ਕਰੋਗੇ। ਸਿਸਟਮ ਦੇ ਵਿੱਚ ਜਿਹੜਾ ਆ ਆਪਸ਼ਨ, ਅਲੱਗ-ਅਲੱਗ ਆਪਸ਼ਨਸ ਜਿਹੜੀਆਂ ਆ ਜਾਣਗੀਆਂ, ਡੇਟ ਐਂਡ ਟਾਈਮ the options ਵੀ ਆ ਜੂਗੀ। ਡੇਟ ਐਂਡ ਟਾਈਮ the option ਨੂੰ ਆਪਾਂ ਕਲਿੱਕ ਕਰਾਂਗੇ। ਇਹਨੂੰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਉੱਪਰ ਜਿਹੜਾ ਡੇਟ ਅਤੇ ਟਾਈਮ ਉਹ ਆ ਰਿਹਾ ਹੈ ਨਾ। ਤੋਂ ਇਹ ਜਿਹੜਾ ਡੇਟ ਟਾਈਮ ਹੈਗਾ, ਵੈਸੇ ਤਾਂ ਐਗਜ਼ੈਕਟ ਹੈਗਾ, ਪਰ ਇਹਨੂੰ ਅਪਡੇਟ ਕਰਨ ਦੀ ਲੋੜ ਆ। ਸੋ ਇਹਨੂੰ ਆਪਾਂ ਅਪਡੇਟ ਕਰਨਾ ਜਿਹੜਾ ਆਟੋਮੈਟਿਕਲੀ ਸੈੱਟ ਕਰ ਦੇਵਾਂਗੇ। ਜਿੱਥੇ ਉੱਪਰ ਆਪਸ਼ਨ ਆ ਰਹੀ ਹੈ ਸੈੱਟ ਟਾਈਮ ਆਟੋਮੈਟਿਕਲੀ, ਤੁਸੀਂ ਉੱਥੇ ਕਲਿੱਕ ਕਰਨਾ ਅਤੇ ਇਹਨੂੰ ਓਕੇ ਕਰ ਦੇਣਾ, ਤਾਂ ਇਹ ਜਿਹੜਾ ਸਾਈਨ ਹੈ ਬਲੂ ਹੋ ਜਾਊਗਾ। ਜਦੋਂ ਇਹ ਨੀਲਾ ਹੋ ਗਿਆ ਤਾਂ it means ਤੁਹਾਡਾ ਟਾਈਮ ਆਟੋਮੈਟਿਕਲੀ ਸੈੱਟ ਹੋ ਗਿਆ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਤੁਸੀਂ ਜਿਹੜਾ ਆ ਜਦੋਂ ਵੀ ਓਪਨ ਕਰੋਗੇ ਪੋਸ਼ਨ ਟਰੈਕਰ ਤਾਂ ਉਹ ਸਹੀ ਹੋ ਜਾਊਗਾ, ਠੀਕ ਹੈ। ਉੱਥੇ ਡਾਟਾ ਸਾਈਨਿਕ ਹੋ ਜਾਊਗਾ। ਡਾਟਾ ਸਾਈਨਿਕ ਹੋਣ ਤੋਂ ਬਾਅਦ ਦੁਬਾਰਾ ਜਿਹੜਾ ਪੋਸ਼ਨ ਟਰੈਕਰ ਆ ਉਹ ਸਹੀ ਤਰ੍ਹਾਂ ਨਾਲ ਓਪਨ ਹੋ ਜਾਊਗਾ, ਠੀਕ ਹੈ ਜੀ। ਇਹ ਸਮੱਸਿਆ ਜਿਹੜੀ ਅੱਜ ਕੁੜੀਆਂ ਨੂੰ ਆ ਰਹੀ ਹੈਗੀ ਆ ਅਤੇ ਇਹਦੇ ਨਾਲ ਸੰਬੰਧਿਤ ਅੱਜ ਦੀ ਵੀਡੀਓ ਸੀਗੀ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਾਫੀ ਕੁੜੀਆਂ ਦੀ ਫੋਟੋ ਕੈਪਚਰਿੰਗ ਜਿਹੜੀ ਆ ਉਹ ਲੇਟ ਹੋ ਗਈ ਇਸ ਸਮੱਸਿਆ ਦੇ ਕਰਕੇ। ਸੋ ਇਹਨੂੰ ਤੁਸੀਂ ਐਵੇਂ ਕਰਕੇ ਜਿਹੜਾ ਹੱਲ ਕਰ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਆਪਸ਼ਨਸ ਦੱਸੇ ਹੈਗੇ ਆ, ਸਟੈਪ ਬਾਈ ਸਟੈਪ ਤੁਸੀਂ ਇਹਨੂੰ ਫੋਲੋ ਕਰਕੇ ਆਪਣੀ ਸਮੱਸਿਆ ਨੂੰ ਦੂਰ ਕਰ ਸਕਦੇ ਹੋ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੀਆਂ ਹਰੇਕ ਪ੍ਰੋਬਲਮ ਦਾ ਹੱਲ ਮੈਂ ਜਲਦੀ ਤੋਂ ਜਲਦੀ ਕੱਢਾਂ। ਅਤੇ ਜੇ ਵੀਡੀਓ ਚੰਗੀ ਲੱਗੀ ਹੋਵੇ, ਇਹਨੂੰ ਵੱਧ ਵੱਧ ਤੋਂ ਵੱਧ ਕੁੜੀਆਂ ਨਾਲ ਸ਼ੇਅਰ ਕਰਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।